ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਤੁਹਾਡੇ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟਸ ਲੈ ਕੇ ਆਏ ਹਾਂ। ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਿਸ ਤਰ੍ਹਾਂ ਮੇਰੇ ਚੈਨਲ ਨੂੰ ਹੁਣ ਤੱਕ ਤੁਸੀਂ ਸਪੋਰਟ ਕੀਤੀ, ਅੱਗੇ ਵੀ ਸਪੋਰਟ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਕਈ ਵਾਰ ਵੀਡੀਓ ਸਕਿਪ ਹੋ ਜਾਂਦੀ ਹੈ, ਉਹਦੇ ਲਈ ਸੌਰੀ ਹਨਾ, ਨਹੀਂ ਪੈਂਦੀ ਹੈਗੀ। ਫਿਰ ਕਾਫੀ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਨੇਗੇ ਵੀ ਤੁਸੀਂ ਵੀਡੀਓ ਨਹੀਂ ਪਾਈ ਹੈਗੀ, ਕਿਉਂਕਿ ਹਨਾ ਕੰਮ ਕਰਨ ਵਾਲੀ ਮੈਂ ਇਕੱਲੀ ਹੈਗੀ, ਤਾਂ ਕਰਕੇ ਹਨਾ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਕੋਲੇ ਕੰਮ ਬਹੁਤ ਵਧੀਆ ਚੱਲ ਰਿਹਾ ਹੈਗਾ। ਕਸਟਮਰ ਨਿਊ ਆ ਰਹੇ ਨੇਗੇ, ਪੁਰਾਣੇ ਤਾਂ ਚਲੋ ਹੈਗੇ ਹੈਗੇ ਨੇ, ਤਹਿ ਦਿਲੋਂ ਧੰਨਵਾਦ ਉਹਨਾਂ ਦਾ। ਤੇ ਤੁਸੀਂ ਮੇਰੇ ਤੇ ਟਰਸਟ ਰੱਖ ਕੇ ਮੈਨੂੰ ਕੰਮ ਦਿੰਦੇ ਹੋ ਹਨਾ, ਤੇ ਮੇਰੀ ਇੰਨੀ ਸਪੋਰਟ ਕਰਦੇ ਹੋ ਵੀ ਇੱਕ ਤਰ੍ਹਾਂ ਦੀ ਸਪੋਰਟ ਹੁੰਦੀ ਹੈ ਜਦੋਂ ਤੁਸੀਂ ਮੈਨੂੰ ਕੰਮ ਦਿੰਦੇ ਹੋਗੇ ਹਨਾ, ਆਪਣੇ ਭੈਣ ਭਾਈ ਦੀ ਸਪੋਰਟ ਕਰਨੀ। ਤੇ ਅੱਜ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਉਂਗੀ, ਇਹ ਸਾਰੇ ਸੂਟ ਆਪਣੇ ਡਿਸਕਾਊਂਟ ਡਿਸਕਾਊਂਟ ਤੇ ਨੇਗੇ। ਆਪਾਂ ਰੱਖੜੀਆਂ ਲਈ ਡਿਸਕਾਊਂਟ ਲਾਤਾ। ਚਨੌਨ ਸ਼ਿਫੋਨ ਦੇ ਸੂਟ ਨੇ, ਪਿਓਰ ਦੇ ਵਿੱਚ, ਫੁੱਲ ਪਿਓਰ ਦੇ ਵਿੱਚ। ਜਿਸ ਤਰ੍ਹਾਂ ਭੈਣਾਂ ਦੀ ਡਿਮਾਂਡ ਆ ਰਹੀ ਸੀ ਵੀ ਸਾਨੂੰ ਪਾਰਟੀ ਵੇਅਰ ਸੂਟ ਚਾਹੀਦੇ ਨੇਗੇ, ਉਸ ਤਰ੍ਹਾਂ ਤੁਸੀਂ ਲੈ ਸਕਦੇ ਹੋਗੇ। ਜਿਵੇਂ ਕਿ ਤੁਸੀਂ ਕਿਸੇ ਨੂੰ ਗਿਫਟ ਕਰਨਾ ਸੂਟ ਜਾਂ ਤੁਸੀਂ ਆਪਣੇ ਲਈ ਸਟਿਚ ਕਰਵਾਉਣਾ ਹੈਗਾ, ਤੇ ਆਪਾਂ ਠੀਕ ਪ੍ਰਾਈਸ ਦੇ ਵਿੱਚ ਸੂਟ ਦੇਵਾਂਗੇ। ਪਰ ਇਹਨਾਂ ਦੇ ਜਿਹੜਾ ਪ੍ਰਾਈਸ ਹੈ, ਤੁਸੀਂ ਮੈਨੂੰ WhatsApp ਤੋਂ ਪੁੱਛ ਲਿਓ। ਤੇ ਦੋ ਹਜ਼ਾਰ ਪਲੱਸ ਇਹਨਾਂ ਦੀ ਰੇਂਜ ਹੈਗੀ, ਬਾਈ ਸੌ, ਤੇਈ ਸੌ, ਚੌਵੀ ਸੌ ਤੱਕ। ਤੁਸੀਂ ਮੈਨੂੰ, ਮੈਂ ਹਜੇ ਕਿਉਂਕਿ ਕੁਛ ਵੀ ਡਿਸਕਾਊਂਟ ਦਾ ਆਈਡੀਆ ਨਹੀਂ ਲਾਇਆ ਹੈਗਾ, ਤੇ ਜਦ ਤੱਕ ਤੁਸੀਂ ਮੈਨੂੰ ਮੈਸੇਜ ਕਰੋਗੇ ਮੈਂ ਤੁਹਾਨੂੰ ਡਿਸਕਾਊਂਟ ਦੇ ਰੇਟ ਦੱਸ ਦੂੰਗੀ, ਤੇ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਦਿਓ। ਦੇਖੋ, ਆਪਣੇ ਕੋਲੇ ਨਾ ਇਹ ਇਸ ਤਰ੍ਹਾਂ ਸੂਟ ਆਪਾਂ ਰੈਡੀ ਵੀ ਕੀਤੇ ਨੇਗੇ। ਅੱਜ ਮੈਂ ਦੁਪੱਟੇ ਵਗੈਰਾ ਡਾਈ ਕਰਨੇ ਦੇ ਕੇ ਆਈ ਹਾਂ ਇਹ ਸੂਟਾਂ ਦੇ। ਤੇ ਦੇਖੋ ਜੀ, ਮਜੈਂਟਾ ਕਲਰ ਦਾ ਸੂਟ ਹੈ। ਕਈ ਭੈਣਾਂ ਡਾਰਕ ਕਲਰ ਪਸੰਦ ਕਰਦੀਆਂ ਨੇ ਨਾ, ਤੁਸੀਂ ਲੈ ਸਕਦੇ ਹੋਗੇ। ਦੇਖੋ, ਇਹਦੇ ਨਾਲ ਹੈਗੀ ਹੈਗੀ ਕਰੀਮ ਕਲਰ ਦੀ ਬਾਟਮ। ਬਾਟਮ ਤੇ ਤੁਸੀਂ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋ, ਜਿਸ ਤਰ੍ਹਾਂ ਇਹ ਰੋਜ਼ ਫਲਾ ਰੋਜ਼ ਬਣੇ ਹੋਏ ਨੇ, ਕਿ ਉਸ ਤਰ੍ਹਾਂ ਤੁਸੀਂ ਫਲਾਵਰ ਪਾ ਸਕਦੇ ਹੋਗੇ ਮਜੈਂਟਾ ਕਲਰ ਦੇ। ਕਾਫੀ ਜ਼ਿਆਦਾ ਸੋਹਣਾ ਸੂਟ ਬਣੂਗਾ। ਦੁਪੱਟਾ ਵਗੈਰਾ ਇਹਦੇ ਨਾਲ ਤੁਸੀਂ ਜਾਰਜਟ ਦਾ ਰੱਖ ਸਕਦੇ ਹੋਗੇ, ਬੇ ਮਤਲਬ ਜ਼ਿਆਦਾ ਮੈਚ ਕਰਦਾ ਜਾਰਜਟ ਦਾ ਦੁਪੱਟਾ ਇਸ ਨਾਲ। ਪਹਿਲਾ ਸੂਟ ਇਹ ਸੀਗਾ, ਦੂਜਾ ਸੂਟ ਇਹ। ਇਹਦੇ ਨਾਲ ਦਾ ਮੈਂ ਆਪਣਾ ਸੂਟ ਵੀ ਸਟਿਚ ਕਰਵਾਇਆ, ਪਰ ਮੈਂ ਹਜੇ ਵਰਕ ਦਾ ਸੋਚ ਰਹੀ ਹਾਂ ਕਿਉਂਕਿ ਮੈਂ ਵਰਕ ਕਰਵਾਉਣਾ ਗਾ। ਦੇਖੋ ਜੀ, ਕਾਫੀ ਜ਼ਿਆਦਾ ਸੋਹਣੇ ਸੂਟ ਨੇ। ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਨੇਗੀਆਂ, ਤੁਸੀਂ ਲੈ ਸਕਦੇ ਹੋਗੇ। ਤੇ ਸਾਰੇ ਸੂਟ ਇਹ ਡਿਸਕਾਊਂਟ ਤੇ ਨੇਗੇ, ਤੁਸੀਂ ਮਤਲਬ ਫਾਇਦਾ ਇਸ ਗੱਲ ਦਾ ਪੂਰਾ ਪੂਰਾ ਲੈ ਸਕਦੇ ਹੋ, ਆਪਣੇ ਕੋਲੋਂ ਚੱਕ ਸਕਦੇ ਹੋਗੇ। ਠੀਕ ਹੈ ਜੀ, ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ ਤੇ ਸਾਰੇ ਹੀ ਡਿਸਕਾਊਂਟ ਤੇ ਨੇਗੇ, ਤੁਹਾਨੂੰ ਠੀਕ ਪ੍ਰਾਈਸ ਦੇ ਵਿੱਚ ਮਿਲਣਗੇ। ਤੇ ਤੁਸੀਂ ਸੋਹਣੇ ਸੋਹਣੇ ਸੂਟ ਹੁਣ ਸਿਲਾਈ ਕਰਵਾਇਓ, ਕਿਉਂਕਿ ਹੁਣ ਅੱਗੇ ਤਿਉਹਾਰ ਆ ਰਹੇ ਨੇਗੇ ਹਨਾ ਜੀ। ਦੇਖੋ ਜੀ, ਸਕਰੀਨਸ਼ਾਟ ਲੈ ਲਿਓ ਤੇ ਮੈਸੇਜ ਕਰ ਦਿਓ।
ਮੈਂ ਤਾਂ ਤੁਹਾਨੂੰ ਇਹਨਾਂ ਦਾ ਤੁਹਾਨੂੰ ਮੈਂ ਪ੍ਰਾਈਸ ਦੱਸ ਹੀ ਦਿੰਨੀ ਹੈਗੀ। ਇਹ ਜਿਹੜਾ ਸੂਟ ਰਹੂਗਾ ਇਹ ਦੋ ਹਜ਼ਾਰ ਦਾ ਰਹੂਗਾ। ਜਿਹੜੀ ਸ਼ਿਪਿੰਗ ਹੋਊਗੀ ਉਹ ਐਕਸਟਰਾ ਹੋਊਗੀ, ਪੰਜਾਹ ਜਾਂ ਸੌ ਹੈ ਨਾ, ਜਿੱਦਾਂ ਵੀ ਹੋਊਗੀ ਸਾਡੀ ਸ਼ਿਪਿੰਗ ਐਕਸਟਰਾ ਹੋਊਗੀ। ਤੇ ਇਹਦਾ ਮੈਂ ਪ੍ਰਾਈਸ ਤੁਹਾਨੂੰ ਦੱਸਤਾ ਦੋ ਹਜ਼ਾਰ। ਤੇ ਆਪਣਾ ਤੁਸੀਂ ਫਾਸਟਲੀ ਆਰਡਰ ਕਰ ਸਕਦੇ ਹੋ। ਕਾਫੀ ਸੋਹਣੇ ਸੂਟ ਨੇਗੇ, ਇਹ ਦੁਬਾਰਾ ਨਹੀਂ ਆਉਂਦਾ ਹੈਗਾ ਸਟਾਕ। ਦੇਖੋ ਲਵੈਂਡਰ ਕਲਰ ਦੇ ਵਿੱਚ ਚਨੌਨ ਸ਼ਿਫੋਨ ਦੇ ਸੂਟ ਨੇਗੇ। ਦੇਖੋ ਜੀ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਕੋਈ ਇੱਕ ਸੂਟ ਹੈ, ਕੋਈ ਦੋ ਨੇਗੇ, ਤੁਸੀਂ ਜਿਸ ਤਰ੍ਹਾਂ ਵੀ ਲੈਣਾ ਚਾਹੁੰਦੇ ਹੋਗੇ ਲੈ ਸਕਦੇ ਹੋਗੇ। ਕਲਰ ਤੁਸੀਂ ਦੇਖ ਸਕਦੇ ਹੋਗੇ, ਨਵਾਂ ਜਿਹਾ ਕੱਪੜਾ ਹੈਗਾ ਇਹ। ਨਾਲੇ ਜਿਹੜੀ ਇਹ ਕਲੈਕਸ਼ਨ ਹੈ ਜੀ ਟੀਸਟਾ ਦੀ ਹੈਗੀ, ਟੀਸਟਾ ਦੀ ਰਹੇਗੀ ਕਲੈਕਸ਼ਨ। ਵਿਦਆਊਟ ਬ੍ਰਾਂਡ ਆਪਾਂ ਕੋਈ ਵੀ ਮਤਲਬ ਸਟੱਫ ਨਹੀਂ ਸੇਲ ਕਰਦੇ ਹੈਗੇ। ਤੁਸੀਂ ਇੱਕ ਲੈਣਾ ਚਾਹੁੰਦੇ ਹੋ ਇੱਕ ਲੈ ਸਕਦੇ ਹੋ, ਦੋ ਲੈਣਾ ਚਾਹੁੰਦੇ ਹੋਗੇ ਅਲੱਗ-ਅਲੱਗ ਦੋ ਲੈ ਸਕਦੇ ਹੋਗੇ, ਕਿਉਂਕਿ ਫਿਰ ਇਹ ਹੈ ਨਾ ਡਿਸਕਾਊਂਟ ਬਾਰ-ਬਾਰ ਨਹੀਂ ਮਿਲਦਾ ਹੈਗਾ, ਇੱਕ ਵਾਰ ਹੀ ਹੁਣ ਡਿਸਕਾਊਂਟ ਤੇ ਲਾਏ ਨੇਗੇ। ਇਹਦੇ ਵਿੱਚ ਨਾ ਮਤਲਬ ਅਲੱਗ-ਅਲੱਗ ਪ੍ਰਾਈਸ ਨੇਗੇ, ਉਹਦਾ ਮੈਂ ਤੁਹਾਨੂੰ ਦੱਸ ਚੁੱਕੀ ਹੈਗੀ। ਜਿੱਦਾਂ ਇਹ ਸੂਟ ਰਹੇਗਾ ਸਾਢੇ ਤੇਈ ਸੌ ਦਾ, ਠੀਕ ਹੈ ਜੀ। ਕਿੰਨਾ ਜ਼ਿਆਦਾ ਸੋਹਣਾ ਸੂਟ ਹੈਗਾ, ਸਾਢੇ ਤੇਈ ਸੌ ਦਾ ਸੂਟ ਰਹੇਗਾ। ਜਿਹੜਾ ਇਹ ਵਾਲਾ ਸੀਗਾ ਇਹਦਾ ਥੋੜ੍ਹਾ ਜਿਹਾ ਫੈਬਰਿਕ ਉਹ ਹੈਗਾ, ਇਹ ਜ਼ਿਆਦਾ ਪਿਓਰ ਦੇ ਵਿੱਚ ਨੇਗੇ ਹੈ, ਇਹ ਵੀ ਟੀਸਟਾ ਦੀ ਕਲੈਕਸ਼ਨ ਹੈਗੀ, ਇਹ ਤੁਹਾਨੂੰ ਦੋ ਹਜ਼ਾਰ ਦਾ ਮਿਲ ਜੂਗਾ। ਜਿਸ ਤਰ੍ਹਾਂ ਇਹ ਵਾਲਾ ਸੀਗਾ ਇਹ ਤੁਹਾਨੂੰ ਮਿਲ ਜੂਗਾ ਸਾਢੇ ਤੇਈ ਸੌ ਦਾ। ਜਿਹੜਾ ਆਪਾਂ ਛੱਬੀ ਸੌ ਦੀ ਸੇਲ ਕੀਤੇ ਨੇਗੇ ਉਹ ਤੁਸੀਂ ਸਾਢੇ ਤੇਈ ਸੌ ਦਾ ਲੈ ਸਕਦੇ ਹੋ ਵਿਦ ਸ਼ਿਪਿੰਗ, ਐਕਸਟਰਾ ਸ਼ਿਪਿੰਗ ਕੁਛ ਨਹੀਂ। ਪ੍ਰਾਈਸ ਮੈਂ ਤੁਹਾਨੂੰ ਨਾਲ ਹੁੰਦੇ ਹੀ ਦੱਸਤੇ ਹੁਣ ਜੀ। ਤੇ ਇਹ ਵੀ ਹੈਗਾ ਸਾਢੇ ਤੇਈ ਸੌ ਦਾ, ਕਾਫੀ ਜ਼ਿਆਦਾ ਸੋਹਣਾ ਹੈਗਾ। ਇੰਨੇ ਮਤਲਬ ਠੀਕ ਪ੍ਰਾਈਸ ਦੇ ਵਿੱਚ ਇਹ ਸਟੱਫ ਚਨੌਨ ਸ਼ਿਫੋਨ ਦਾ ਇਸ ਤੋਂ ਘੱਟ ਤੁਹਾਨੂੰ ਕੋਈ ਵੀ ਨਹੀਂ ਦੇ ਸਕਦਾ ਹੈਗਾ। ਤੇ ਆਪਣੀ ਬੁਟੀਕ ਤੇ ਆਪਾਂ ਪਹਿਲੀ ਵਾਰ ਮਤਲਬ ਪਿਓਰ ਦੇ ਸੂਟਾਂ ਤੇ ਡਿਸਕਾਊਂਟ ਲਾਇਆ, ਨਹੀਂ ਆਪਾਂ ਲਾਉਂਦੇ ਨਹੀਂ ਹੁੰਦੇ ਹੈਗੇ। ਉਹ ਵੀ ਆਪਾਂ ਰੱਖੜੀਆਂ ਕਰਕੇ ਲਾਇਆ। ਚਲੋ ਆਪਣੇ ਕਸਟਮਰ ਵਧੀਆ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਫਾਇਦਾ ਵੀ ਹੋਣਾ ਚਾਹੀਦਾ ਇਸ ਗੱਲ ਦਾ। ਤੇ ਕਿਉਂਕਿ ਫਿਰ ਇੱਕ ਤਰ੍ਹਾਂ ਦੀ ਹੈ ਨਾ, ਜਿਹੜੇ ਹੁਣ ਇੰਨੇ ਕਸਟਮਰ ਆਪਾਂ ਤੋਂ ਕੰਮ ਕਰਵਾ ਰਹੇ ਨੇ, ਅਟੈਚਮੈਂਟ ਹੋ ਜਾਂਦੀ ਹੁੰਦੀ ਹੈ, ਫਿਰ ਦਿਲ ਵੀ ਕਰਦਾ ਵੀ ਹਾਂ ਆਪਾਂ ਇਹਨਾਂ ਨੂੰ ਡਿਸਕਾਊਂਟ ਦਈਏ। ਇਹ ਵੀ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਇੱਕ ਨਾ ਜੀ ਜਿਹੜੇ ਤੁਸੀਂ ਵਰਕ ਵਾਲੇ ਸੂਟ ਦਿੰਦੇ ਹੋ, ਪਲੀਜ਼ ਮੇਰੀ ਹੱਥ ਜੋੜ ਕੇ ਰਿਕੁਐਸਟ ਹੈ ਤੁਹਾਨੂੰ, ਤੁਸੀਂ ਮੈਨੂੰ ਪੰਦਰਾਂ ਤੋਂ ਵੀਹ ਦਿਨ ਦਾ ਟਾਈਮ ਦੇ ਕੇ ਚੱਲੋ ਹੈ ਨਾ, ਕਿਉਂਕਿ ਕਾਰੀਗਰ ਤਾਂ ਚਲੋ ਆਪਣੇ ਕੋਲੇ ਬਹੁਤ ਨੇਗੇ ਸੁੱਖ ਨਾਲ, ਫਿਰ ਵੀ ਕੰਮ ਹੈ ਨਾ ਅੱਗੇ ਬਹੁਤ ਚੱਲ ਰਿਹਾ ਹੈਗਾ। ਹੁਣ ਘੱਟੋ ਘੱਟ ਕਿੰਨੇ ਸੂਟਾਂ ਦਾ ਮਸ਼ੀਨ ਵਰਕ ਦਾ ਕੰਮ ਚੱਲ ਰਿਹਾ ਹੈਗਾ, ਵਿੱਚ ਹੈਂਡ ਵਰਕ ਵੀ ਚੱਲ ਰਿਹਾ ਹੈਗਾ ਕੰਮ ਤਾਂ ਆਪਣਾ। ਤੇ ਤੁਸੀਂ ਹੱਥ ਜੋੜ ਕੇ ਰਿਕੁਐਸਟ ਹੈ, ਪੰਦਰਾਂ ਤੋਂ ਵੀਹ ਦਿਨ ਲੈ ਕੇ ਚੱਲਿਆ ਕਰੋ। ਤੇ ਇੱਕ ਆਪਣਾ ਜਿਹੜਾ ਆਰਡਰ ਹੁੰਦਾ ਮੈਨੂੰ ਪਹਿਲਾਂ ਦੇ ਦਿਆ ਕਰੋ, ਟਾਈਮ ਤੇ ਬਿਲਕੁਲ ਵੀ ਆਰਡਰ ਨਾ ਦਿਆ ਕਰੋ, ਕਾਹਲੀ ਨਾ ਕਰਿਆ ਕਰੋ, ਕਿਉਂਕਿ ਇੰਨੇ ਦਿਨ ਤਾਂ ਲੱਗਦੇ ਹੀ ਲੱਗਦੇ ਨੇ ਜੀ। ਕਿਉਂਕਿ ਪਹਿਲਾਂ ਕਸਟਮਰ ਦੇ ਸੂਟ ਦਿੱਤੇ ਹੁੰਦੇ ਨੇ, ਫਿਰ ਉਹਨਾਂ ਨੂੰ ਵੀ ਜਲਦੀ ਚਾਹੀਦੇ ਨੇ। ਜੇ ਆਪਾਂ ਟਾਈਮ ਤੇ ਕੰਮ ਨਹੀਂ ਦੇਵਾਂਗੇ ਨਾ, ਫਿਰ ਉਹ ਲੇਟ ਹੋ ਜਾਂਦਾ, ਫਿਰ ਤੁਸੀਂ ਕਹਿ ਦਿੰਦੇ ਸਾਡਾ ਕੰਮ ਲੇਟ ਕਰਤਾ। ਕਿਉਂਕਿ ਕੋਈ ਵੀ ਚੀਜ਼ ਹੈ ਸਫਾਈ ਤੇ ਆਪਣੀ ਰੈਡੀ ਹੁੰਦੀ ਹੀ ਹੁੰਦੀ ਹੈਗੀ, ਤੇ ਆਪਣਾ ਜਿਹੜਾ ਕੰਮ ਹੈਗਾ ਪੂਰਾ ਸਫਾਈ ਤੇ ਹੈਗਾ। ਤੁਸੀਂ ਆਰੀ ਦਾ ਵੀ ਕੰਮ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ, ਆਪਣੇ ਕੋਲ ਕਾਰੀਗਰ ਹੈਗੇ ਨੇਗੇ। ਇਹਦੇ ਨਾਲ ਰਹੇਗੀ ਜੀ ਕਰੀਮ ਬਾਟਮ। ਜੇ ਤੁਸੀਂ ਹਨਾ ਇਹਨੂੰ ਆਲ ਓਵਰ ਲੈਣਾ ਚਾਹੁੰਦੇ ਹੋਗੇ, ਤੁਸੀਂ ਆਲ ਓਵਰ ਵੀ ਲੈ ਸਕਦੇ ਹੋਗੇ। ਆਲ ਓਵਰ ਦਾ ਜਿਹੜਾ ਪ੍ਰਾਈਸ ਆ ਉਹ ਥੋੜ੍ਹਾ ਜਿਹਾ ਮਤਲਬ ਕੋਸਟਲੀ ਪੈ ਜਾਂਦਾ ਹੁੰਦਾ। ਹੁਣ ਇਹਨਾਂ ਦਾ ਪ੍ਰਾਈਸ ਸਾਢੇ ਤੇਈ ਸੌ ਹੈਗਾ, ਤੁਸੀਂ ਲੈ ਸਕਦੇ ਹੋ। ਇਹ ਵੀ ਸਾਢੇ ਤੇਈ ਸੌ ਹੀ ਹੈਗਾ। ਜਿਸ ਤਰ੍ਹਾਂ ਇਹ ਬੇਬੀ ਬਲੂ ਕਲਰ ਦੀ ਜ਼ਿਆਦਾ ਡਿਮਾਂਡ ਸੀ, ਇਹ 'ਤੇ ਤੁਸੀਂ ਵਰਕ ਵਗੈਰਾ ਵੀ ਕਰਵਾ ਸਕਦੇ ਹੋਗੇ, ਤੁਸੀਂ ਕਰਵਾਉਣਾ ਚਾਹੁੰਦੇ ਹੋਗੇ। ਇਹ ਤੁਹਾਨੂੰ ਮਿਲ ਜੂਗਾ ਜੀ ਸਾਢੇ ਅਠਾਰਾਂ ਸੌ ਦਾ, ਤੁਸੀਂ ਲੈ ਸਕਦੇ ਹੋਗੇ। ਜਾਂ ਫਿਰ ਤੁਸੀਂ ਇਸ ਤਰ੍ਹਾਂ ਹੀ ਲੈਣਾ ਚਾਹੁੰਦੇ ਹੋਗੇ ਲੈ ਸਕਦੇ ਹੋ। ਆਪਣੇ ਕੋਲੇ ਦੋ ਸੂਟ ਅਵੇਲੇਬਲ ਨੇਗੇ, ਸਾਢੇ ਅਠਾਰਾਂ ਸੌ ਪ੍ਰਾਈਸ ਹੈ। ਇਹ ਵੀ ਜਿਹੜੀ ਕਲੈਕਸ਼ਨ ਹੈਗੀ ਟੀਸਟਾ ਦੀ ਹੈਗੀ ਤੇ ਕਾਟਨ ਸਿਲਕ ਦਾ ਸੂਟ ਹੈ ਜੀ ਇਹ ਵਾਲਾ। ਤੇ ਬਲੈਕ ਕਲਰ ਦੀ ਕਾਫੀ ਜ਼ਿਆਦਾ ਡਿਮਾਂਡ ਆਉਂਦੀ ਹੁੰਦੀ ਹੈਗੀ। ਬਲੈਕ ਕਲਰ ਦੇਖੋ ਤੁਸੀਂ, ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਜਿਹੜੀਆਂ ਭੈਣਾਂ ਦੇ ਆਰਡਰ ਚੱਲ ਰਹੇ ਨੇਗੇ ਤੁਸੀਂ ਲੈ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ ਜਦੋਂ ਇਹ ਬਣਨਗੇ। ਤੇ ਇਹਦਾ ਪ੍ਰਾਈਸ ਵੀ ਆਪਾਂ ਤੁਹਾਨੂੰ ਸਾਢੇ ਤੇਈ ਸੌ ਲੱਗੂਗਾ ਜੀ ਇਹਦਾ ਪ੍ਰਾਈਸ। ਇੱਕ ਸੂਟ ਹੀ ਹੈਗਾ, ਦੋ ਨਹੀਂ ਹੈਗੇ, ਬਸ ਇੱਕ ਭੈਣ ਹੀ ਆਰਡਰ ਕਰੇ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸਤਾ। ਮੈਂ ਸੂਟ ਸਟਿਚ ਕਰਵਾਇਆ ਹੈਗਾ ਇਹਦੇ ਨਾਲ ਦਾ ਬਰਾਊਨ ਕਲਰ ਦੇ ਵਿੱਚ। ਤੁਸੀਂ ਸੇਮ ਬਸ ਮੈਂ ਬਰਾਊਨ ਕਲਰ ਦੇ ਵਿੱਚ ਕਰਾਇਆ, ਮੇਰੇ ਕੋਲ ਬਰਾਊਨ ਕਲਰ ਦਾ ਸੂਟ ਨਹੀਂ ਹੈਗਾ ਸੀਗਾ, ਉਹ ਵੀ ਮੈਂ ਤੁਹਾਨੂੰ ਸ਼ੋਅ ਕਰੂੰਗੀ ਵੀ ਮੈਂ ਕਿੱਦਾਂ ਦਾ ਕਰਾਇਆ ਹੈਗਾ। ਇਹਦਾ ਪ੍ਰਾਈਸ ਵੀ ਰਹੇਗਾ ਜੀ ਸਾਢੇ ਤੇਈ ਸੌ। ਤੁਸੀਂ ਪ੍ਰਿੰਟ ਦੇਖੋ, ਪ੍ਰਿੰਟ ਸਾਰਿਆਂ ਦੇ ਇੱਕ ਤੋਂ ਇੱਕ ਹਟ ਕੇ ਨੇ। ਇਹ ਵੀ ਓਨੀਅਨ ਜਿਹਾ ਸ਼ੇਡ ਹੈਗਾ, ਕਲਰ ਕਾਫੀ ਜ਼ਿਆਦਾ ਸੋਹਣਾ, ਇੱਕੋ ਹੀ ਸੂਟ ਹੈਗਾ। ਜਿਹੜਾ ਇਹ ਵਾਲਾ, ਇਹ ਵੀ ਟੀਸਟਾ ਦੀ ਕਲੈਕਸ਼ਨ ਰਹੇਗੀ। ਇਹਦਾ ਵੀ ਤੁਸੀਂ, ਇਹ ਵੀ ਡਿਸਕਾਊਂਟ ਤੇ ਹੈਗਾ ਸੂਟ, ਸਾਢੇ ਅਠਾਰਾਂ ਸੌ ਪ੍ਰਾਈਸ ਹੈਗਾ। ਦੇਖੋ ਜੀ, ਨਹੀਂ ਇਹ ਤੁਹਾਨੂੰ ਪਏਗਾ ਜੀ ਦੋ ਹਜ਼ਾਰ ਦਾ। ਤੇ ਇਹ ਟੀਸਟਾ ਦੀ ਕਲੈਕਸ਼ਨ ਰਹੇਗੀ ਦੋ ਹਜ਼ਾਰ ਡਿਸਕਾਊਂਟ ਦੇ ਵਿੱਚ ਨੇਗੇ। ਪਹਿਲਾਂ ਆਪਾਂ ਤੇਈ ਸੌ ਦਾ ਸੇਲ ਕੀਤਾ ਹੈਗਾ, ਤੇ ਹੁਣ ਆਪਾਂ ਫੁੱਲ ਜਿੰਨੇ ਦੇ ਆਪਾਂ ਨੂੰ ਪਏ ਹੋਏ ਨੇ ਸੂਟ, ਆਪਾਂ ਉਨੇ ਦੇ ਹੀ ਸੂਟ, ਬਸ ਜਿਹੜੀ ਸ਼ਿਪਿੰਗ ਹੈਗੀ ਉਹ ਤੁਹਾਡੇ ਤੋਂ ਐਕਸਟਰਾ ਲਵਾਂਗੇ ਆਪਾਂ। ਸਾਰੇ ਸੂਟ ਡਿਸਕਾਊਂਟ ਤੇ, ਜਿੰਨਾ ਫਾਇਦਾ ਲੈ ਸਕਦੇ ਹੋਗੇ ਤੁਸੀਂ, ਲੈਣਾ ਚਾਹੁੰਦੇ ਹੋਗੇ ਲੈ ਸਕਦੇ ਹੋਗੇ। ਤੇ ਇਹਦਾ ਵੀ ਕਲਰ ਦਾ ਫਰਕ ਹੈਗਾ, ਸੇਮ ਨਹੀਂ ਹੈਗਾ। ਬਸ ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਕੱਪੜਾ ਇੰਨਾ ਕੁ ਜ਼ਿਆਦਾ ਸੋਹਣਾ ਹੈਗਾ, ਤੁਸੀਂ ਖੁਦ ਕਹੋਗੇ ਵੀ ਹਾਂ ਸਾਨੂੰ ਕੋਈ ਚੀਜ਼ ਮਿਲੀ ਹੈਗੀ। ਚਨੌਨ ਸ਼ਿਫੋਨ ਪਿਓਰ ਦੇ ਵਿੱਚ ਨੇਗੇ, ਕੋਈ ਐਵੇਂ ਨਹੀਂ ਹੈਗਾ ਵੀ ਐਵੇਂ ਕੱਪੜਾ, ਕਿਉਂਕਿ ਕਾਫੀ ਭੈਣਾਂ ਹਨਾ ਜਿਹੜੀਆਂ ਮੇਰੇ ਨਾਲ ਐਡ ਨੇਗੀਆਂ, ਬਹੁਤ ਸੋਹਣੇ ਸੋਹਣੇ ਸੂਟ ਪਾਉਂਦੀਆਂ ਨੇ, ਚੋਇਸ ਵੀ ਬਹੁਤ ਜ਼ਿਆਦਾ ਸੋਹਣੀ ਹੈਗੀ ਉਹਨਾਂ ਦੀ। ਤੇ ਜਿੱਦਾਂ ਕਿ ਵਧੀਆ ਜਿਹਦੀ ਚੀਜ਼ ਹੋਊਗੀ ਉਹ ਥੋੜ੍ਹੀ ਜਿਹੀ ਮਹਿੰਗੀ ਹੋਈ ਹੁੰਦੀ ਹੈ ਜੀ। ਚਲੋ ਆਪਾਂ ਡਿਸਕਾਊਂਟ 'ਤੇ ਕਰਤੇ ਤੁਹਾਨੂੰ ਕੱਪੜੇ, ਤੇ ਤੁਸੀਂ ਆਪਣਾ ਫਾਸਟਲੀ ਆਰਡਰ ਕਰ ਦਿਓ। ਤੇ ਇਸ ਤੋਂ ਬਾਅਦ ਆਪਾਂ ਇਹਨਾਂ 'ਤੇ ਕੋਈ ਡਿਸਕਾਊਂਟ ਨਹੀਂ ਲਾਵਾਂਗੇ, ਫਿਰ ਆਪਾਂ ਫੁੱਲ ਮਾਰਜਨ ਦੇ ਵਿੱਚ ਹੀ ਸੇਲ ਕਰਾਂਗੇ। ਸਿਰਫ ਇਹ ਰੱਖੜੀਆਂ 'ਤੇ ਡਿਸਕਾਊਂਟ ਹੈਗਾ। ਜਿਹੜੀਆਂ ਭੈਣਾਂ ਹੁਣ ਲੈ ਗਈਆਂ ਤਾਂ ਤੁਸੀਂ ਲੈ ਸਕਦੇ ਹੋਗੇ। ਉਸ ਤੋਂ ਬਾਅਦ ਇਹ ਡਿਸਕਾਊਂਟ ਬਸ ਆਪਾਂ ਇੱਕ ਹਫ਼ਤੇ ਲਈ ਲਾਵਾਂਗੇ ਡਿਸਕਾਊਂਟ, ਕਿਉਂਕਿ ਇੱਕ ਹਫ਼ਤੇ ਦੇ ਵਿੱਚ ਸਾਰੀਆਂ ਭੈਣਾਂ ਵੀਡੀਓ ਦੇਖ ਲੈਂਦੀਆਂ ਹੁੰਦੀਆਂ ਨੇ, ਕੋਈ ਵੀ ਉਹ ਹੋ ਜਾਂਦਾ ਹੈਗਾ, ਤੁਸੀਂ ਲੈ ਸਕਦੇ ਹੋਗੇ। ਤੇ ਇੱਕ ਹਫ਼ਤੇ ਤੋਂ ਬਾਅਦ ਅਸੀਂ ਫਿਰ ਇਹਨੂੰ ਫੁੱਲ ਜਿੰਨਾ ਪਹਿਲਾਂ ਸੇਲ ਹੋਏ ਸੀਗੇ, ਆਪਾਂ ਕੀਤੇ ਸੀਗੇ ਸਾਢੇ ਛੱਬੀ ਸੌ, ਸਤਾਈ ਸੌ ਦੇ, ਉੱਦਾਂ ਹੀ ਸੇਲ ਕਰਾਂਗੇ। ਠੀਕ ਹੈ ਜੀ, ਉਮੀਦ ਕਰਦੀ ਹਾਂ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।